ਤਾਕਤ ਨੂੰ ਇਹ ਸਾਰ ਫਾਰਮਰ ਨੇ ਆ ਟਿੱਬੇ ਦੇ ਉੱਪਰ ਬੇਰ ਲਾਇਆ ਹੋਇਆ ਹੈਗਾ ਇਹ ਬਹੁਤ ਖੁਸ਼ਕ ਜ਼ਮੀਨ ਸੀ ਇੱਥੇ ਪਾਣੀ ਦੀ ਵੀ ਬਹੁਤ ਕਿੱਲਤ ਸੀ ਇਹ 5 ਏਕੜ ਤੇ ਲਾਇਆ ਜੀ ਤੇ ਮੈਨੂੰ ਘਟੋ ਘਟ ਰਕੀ ਉਮੀਦ ਹੈ ਮੈਂ ਨਾ ਦਾ 12-15 ਲੱਖ ਰੁਪਏ ਦਾ ਆਮਣਾ ਤਮਾਊਗਾ ਜਿੱਦਾਂ ਦਾ ਮਤਲਬ ਇੱਕ ਤਾਂ ਕਸ਼ਮੀਰੀ ਐਪਲ ਹੈ ਜੀ ਇੱਕ ਸੀਡਲੈਸ ਹੈ ਜੀ ਇੱਕ ਬਾਲਸੁੰਦਰੀ ਹੈ ਜੀ ਇੱਕ ਮਿਸ ਇੰਡੀਆ ਹੈ ਜੀ ਚਾਰ ਤਰ੍ਹਾਂ ਦਾ ਬੇਰ ਹੈ ਜੀ ਇਹ ਤੇ ਮੈਨੂੰ ਮਹਿਕਮੇ ਨੇ ਤੇ ਗਿੱਦਰਵਾ ਬਾਗਬਾਨੀ ਮਹਿਕਮਾ ਜਿਹੜਾ ਉਹਨਾਂ ਨੇ ਗਾਈਡ ਕੀਤਾ ਉਹਨਾਂ ਨੇ ਸਾਰਾ ਮੈਨੂੰ ਸ਼ਡਿਊਲ ਵੀ ਦਿੱਤਾ मैडम ਇੱਥੇ ਆਉਂਦੀ ਰਹੇ ਜਿਹੜੀ ਆਮਨ ਆ ਮਤਲਬ मैडम ਉਹ ਆਉਂਦੀ ਰਹੇ ਮੇਰੇ ਕੋਲ ਉਹ ਗਾਈਡ ਕਰਦੇ ਰਹੇ ਫਿਰ ਉਹਨਾਂ ਨਾਲ-ਨਾਲ ਮੈਨੂੰ ਬਰਮੀ ਫੋਜ ਦਾ ਕੰਮ ਵੀ ਕਰਾਇਆ ਵੀ ਤੁਸੀਂ ਨਾਲ-ਨਾਲ ਇਹ ਦੇਸੀ ਖਾਦ ਦਾ ਕੰਮ ਕਰੋ ਫਿਰ ਅਸੀਂ ਉਹ ਵੀ ਇਹਦੇ ਯੂਜ਼ ਕੀਤੀ ਹੈ ਇਹਦੇ ਚਾਲੇ ਤੱਕ ਅਸੀਂ ਕੋਈ ਵੀ ਮਤਲਬ ਯੂਰੀਆ ਜਾਂ ਡੀਪੀ ਯੂ ਨਹੀਂ ਕੀਤੀ ਸਾਰੀ ਦੇਸੀ ਖਾਦ ਯੂਜ਼ ਕੀਤੀ ਹੈ ਇਹ ਜਿਹੜਾ ਇਹ 7 ਜੁਲਾਈ ਤੇ 12 ਜੁਲਾਈ ਤੇ 26 ਜੁਲਾਈ 2021 ਨੂੰ ਲਾਈਆਂ ਸੀ ਉਸ ਤੋਂ ਬਾਅਦ ਮਾਰਚ 31 ਨੂੰ ਇਹਦੀ ਕਟਿੰਗ ਕਰਤੀ ਸੀ ਅਸੀਂ ਸਟਾਰਟਿੰਗ ਇੱਕ ਇੱਕ ਬੇਰੀ ਤੇ ਕੁਆਂਟਲ ਕੁਆਂਟਲ ਪੇਰ ਹੈ ਸਾਨੂੰ ਕਿਤੇ ਕੋਈ ਜਾਨ ਦੀ ਲੋੜ ਨਹੀਂ ਪਈ ਮੈਂ ਪਹਿਲੇ ਨਾ ਰੇਟ ਰੱਖਿਆ ਸੀ 40 ਰੁਪਏ ਉਹ ਕਹਿੰਦੇ ਅੰਕਲ ਵੱਧ ਹੈ ਥੋੜਾ ਘੱਟ ਕਰ ਲਓ ਮੈਂ 30 ਰੱਖ ਲਓ ਹੁਣ ਸਾਡੇ ਆਸ ਵਿੱਚ ਸੇਮਤੀ ਦਾ ਸਾਡਾ 30 ਰੁਪਏ ਰੇਟ ਚੱਲ ਰਿਹਾ ਤੇ ਉਹ ਵੀ ਖੁਸ਼ ਹੈ ਅਸੀਂ ਵੀ ਖੁਸ਼ ਹਾਂ ਕੋਈ ਸਾਨੂੰ ਖਰਚਾ ਨਹੀਂ ਕਿਤੇ ਜਾਣਾ ਨਹੀਂ ਕਿਤੇ ਸੀ ਉਹਨਾਂ ਨੂੰ ਤੇ ਬਠਿੰਡੇਸ਼ਾ ਲੈ ਗਿਆ ਉੱਥੇ ਜਾ ਕੇ ਮਾ ਦਾ ਬਿਜ਼ਨਸ ਕਰ ਲਿਆ ਹੁਣ 35 ਸਾਲਾਂ ਬਾਅਦ ਮੈਂ ਵਾਪਸ ਆ ਕੇ ਫੇਰ ਉਹ ਹੀ ਸੁਪਰਾ ਵੇਚਾ ਕਾਰ ਕਾਰ ਲਿਆ ਉਹਦਾ ਵਧੀਆ ਲੋਕਦਾਨ ਤੋਂ ਉਸੇ ਕੰਕ ਚੋਣ ਨਾਲ ਅਸਲ ਤੇ ਪ੍ਰੋਬਲਮ ਹੈ ਜੀ ਬੰਦਾ ਕੋਈ ਜਿਹੜਾ ਇਹ ਬੂਟਾ ਹੈ ਇਹ ਦੋ ਟਾਈਮ ਬੰਦੇ ਨੂੰ ਆਪਦੇ ਕੋਲੇ ਭਾਲਦਾ ਸਵੇਰੇ ਸ਼ਾਮ ਸਵੇਰੇ ਸ਼ਾਮ ਦਿੱਲੀ ਦਾ ਹਾਲ ਚਾਲ ਪੁੱਛੋ ਪਰ ਜਿਹੜਾ ਅੱਜ ਦਾ ਜ਼ਿਮੀਂਦਾਰ ਹੋ ਤਾਂ ਖੇਤ ਆਕੇ ਰਾਜੀ ਨਹੀਂ ਕੋਈ ਤੁਸੀਂ 20 20 30 30 ਕਿਲੋਮੀਟਰ ਦਾ ਸਰਵੇਖਣ ਕਰ ਲੋ ਕਿਸੇ ਖੇਤ ਦੇ ਵਿੱਚ ਕੋਈ ਬੰਦਾ ਸਭ ਖਾਲੀ ਪਈ ਹੈ ਕੋਈ ਉਹਨਾਂ ਖੇਤ ਆਕੇ ਰਾਜੀ ਨਹੀਂ ਫਿਰ ਬਾਗਨੇ ਕਿੱਥੇ ਹੋਣਾ ਇਹ 5 ਏਕੜ ਚ ਲਾਇਆ ਜੀ ਤੇ ਮੈਨੂੰ ਘੱਟੋ ਘੱਟ ਟਰਕੀ ਉਮੀਦ ਹੈ ਮੈਂ ਨਾ ਦਾ 12-15 ਲੱਖ ਰੁਪਏ ਦਾ ਆਮ ਨਾਲ ਤਮਾਉਂਗਾ ਇਹ ਤਾਂ ਮੈਥੋਂ ਲੋਕ ਮੰਗਦੇ ਠੇਕੇ ਤੇ ਮੈਂ ਮੈਂ ਕਿਉਂ ਠੇਕੇ ਤੇ ਨਹੀਂ ਦੇਣਾ ਮੈਂ ਤਾਂ ਜਿਹੜਾ ਆਪਦੀ ਪਿੰਡ ਦੇ ਬੰਦੇ ਜਾਂ ਗਵਾਂਢੀ ਪਿੰਡਾਂ ਦੇ ਬੰਦੇ ਆ ਉਹਨਾਂ ਨੂੰ ਕੰਮ ਦੇਵਾਂਗਾ ਆਪਦਾ ਤੋੜਨ ਤੇ ਲੈ ਜਾਂਦੇ ਵੇਚਣ ਇਸ ਤੋਂ ਪਹਿਲਾਂ ਮੈਂ ਤਾਂ ਬਠਿੰਡੇ ਸੈਟਲ ਆ ਮੈਂ ਤਾਂ ਆਪਦਾ ਬਿਜ਼ਨਸ ਹੀ ਕਰਦਾ ਸੀ ਮੈਂ ਤਾਂ ਇੱਥੇ ਦਾ ਥੋੜੀ ਨਰਮਾ ਧਰਤੀ ਇੱਥੇ ਝੋਨਾ ਤਾਂ ਹੁੰਦਾ ਨਹੀਂ ਸੀ ਇੱਥੇ ਨਰਮਾ ਕਪਾ ਜਾਂ ਗਵਾਰਾ ਜਾਂ ਇਹ ਹੀ ਫਸਲੀ ਹੁੰਦੀ ਸੀ ਕੋਈ ਨਾ ਦਾ ਕੰਡੇ ਐ ਨਾਈ ਆਮ ਅਮਰੋਣ ਵੀਰਾਂ ਨੂੰ ਵੀਰ ਦਿਖਦਾ ਇਹ ਆਹ ਦਾ ਜੈਂਪ ਤੇ ਇੱਕੇ 베ਰੀ ਥਾ ਦੀ ਥੱਲੇ ਆ ਗਈ ਲਟ ਗਈ ਇਹ 사ਦੇ ਕੋ ਫੁੱਟ ਟੁੱਚੀ ਕੋ 2 ਫੁੱਟ ਟੁੱਚੀ ਹੈ ਆਰਾਮਣਾ ਖੜ ਕੇ ਤੋੜੀ ਜੋ ਕਿਸੇ ਗੱਲ ਦਾ ਕੋ ਗਿਆ ਰੱਖੀ ਨੀ ਲੋੜ ਹੀ ਨਹੀਂ ਸਭ ਨੂੰ ਬਾਲਟੀਆਂ ਦੇ ਰੱਖੀਆਂ ਕਰੇਡ ਦੇ ਰੱਖੇ ਹੈ ਅਖਬਾਰ ਵਿੱਚ ਪਿਛਾ ਕੇ ਤੋੜੀ ਜੋ ਚੱਕੀ ਹੈ ਬਸ ਵਰਗੇ ਨਹੀਂ ਇਹ ਤਾਂ ਕਹਿੰਦੇ ਜਿਹੜਾ ਮਤਲਬ ਆਪ ਗੰਨਾ ਚੂਬ ਦੇ ਗੰਨੇ ਦੀ ਜੜ ਹੁੰਦੀ ਹੈ ਜਦੋਂ ਉਹ ਚੂਕ ਕੇ ਮੂੰਹ ਭਰਦਾ ਸ਼ਹਿਦ ਨਾਲ ਆਏ ਦੇ ਪਾਣੀ ਨਾਲ ਸ਼ਹਿਦ ਵਾਂਗ ਮੂੰਹ ਭਰ ਜਾਂਦਾ ਹਰ ਇੱਕ ਦਾ हां तेरा दावावा का रोड ਦਾ ਹਰ ਇੱਕ ਬੰਦਾ ਬਾਕੀ ਆਉਣ ਵਾਲੇ ਟਾਈਮ ਦਾ ਪਤਾ ਲੱducੀ ਹੈ ਤੁਸੀਂ ਜਦੋਂ ਮਰਜੀ ਲਾ ਸਕਦੇ ਹੋ ਫਰਬਰੀ ਮਾਰਚ ਅਪ੍ਰੈਲ ਮਈ ਜੇ ਤੁਸੀਂ ਫਰਬਰੀ ਮਾਰਚ ਦੇ ਵਿੱਚ ਲਾ ਦਿਓਗੇ ਤਾਂ ਪਹਿਲੇ ਸਾਲ ਹੀ ਫਲ ਦੇ ਦੂਆ ਜੇ ਤੁਸੀਂ ਉਹਨੂੰ ਲੇਟ ਕਰੋਗੇ ਤਾਂ ਫਿਰ ਇੱਕ ਸਾਲ ਥਿਰ ਕੇ ਫਲ ਦੇ ਦੂਆ ਇਹੋ ਜੀ ਕਿਸਮਾਂ ਵੀ ਜੇ ਮਾਰਚ ਤੱਕ ਲਾਗੇ ਤਾਂ ਪਹਿਲੇ ਸਾਲ ਹੀ ਫਲ ਦੇ ਦਿੰਦੀ ਹੈ ਕਸ਼ਮੀਰੀ ਐਪਲ ਹੈ ਸੀਡਲੈਸ ਹੈ ਮਿਸ ਇੰਡੀਆ ਹੈ ਬਾਦਸੁੰਦਰੀ ਹੈ ਚਾਰ ਤਰ੍ਹਾਂ ਦੀ ਵੈਰੈਟੀ ਹੈ ਅੱਜ ਆਪਾਂ ਸਰਦਾਰ ਜਗਜੀਤ ਸਿੰਘ ਦੇ ਖੇਤ ਵਿੱਚ ਖੜ੍ਹੇ ਹਾਂ ਜਿਨ੍ਹਾਂ ਨੇ 베ਰੀਆਂ ਦਾ ਬਾਗ ਲਾਇਆ ਹੋਇਆ ਤੁਸੀਂ ਦੇਖ ਰਹੇ ਹੋ ਕਿੰਨੇ ਡਿਫਰੈਂਟ ਟਾਈਪ ਦੇ ਫਲ ਨੇ ਲਾਲ ਰੰਗ ਦਾ ਫਲ ਹੈ ਤੁਸੀਂ ਦੇਖ ਸਕਦੇ ਹੋ ਆਪਣੇ ਬਾਜ਼ਾਰ ਵਿੱਚ ਇਹ ਆਮ ਬਹੁਤ ਘੱਟ ਮਿਲਦਾ ਹੈ ਤੇ ਇਸ ਤੋਂ ਇੱਕ ਨਾ ਫਾਰਮਰ ਨੂੰ ਆਪਣੇ ਕਿਸਾਨਾਂ ਨੂੰ ਨਵੀਂ ਲਈ ਮਿਲਦੀ ਹੈ ਕਿ ਆਪਾਂ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਨਿਕਲ ਕੇ ਇੱਕ ਬਾਗਬਾਨੀ ਵੱਲ ਜਾਈਏ ਫਸਲੀ ਵਿਭਿੰਨਤਾ ਵੱਲ ਜਾਈਏ ਇਸ ਤੋਂ ਇਹਦੇ ਨਾਲ ਆਪਾਂ ਨੂੰ ਜਿਹੜਾ ਬਾਗਬਾਨੀ ਵਿਭਾਗ ਉਹਦੇ ਨਾਲ ਵੀ ਵੱਧ ਤੋਂ ਵੱਧ ਕਿਸਾਨ ਜੋੜਨ ਤੇ ਨਵੀਆਂ-ਨਵੀਆਂ ਤਕਨੀਕਾਂ ਜਿਹੜੀਆਂ ਬਾਗਬਾਨੀ ਵਿਭਾਗ ਦੇ ਰਿਹਾ ਨਵੀਆਂ ਸਹਾਇਤਾ ਜਿਹੜੀਆਂ ਸਬਸਿਡੀਆਂ ਦੇ ਤੌਰ ਤੇ ਦੇ ਰਿਹਾਗਾ ਉਹਨਾਂ ਵੱਲ ਉਹ ਵੀ ਲੈ ਕੇ ਆਪਦਾ ਆਪਣੇ ਨਵੇਂ ਕਿੱਤੇ ਸ਼ੁਰੂ ਕਰਨਾ ਇਸ ਤੋਂ ਇਲਾਵਾ ਜਿਹੜੇ ਸਹਾਇਕ ਧੰਦਿਆਂ ਵੱਲ ਲੋਨ ਤੇ ਇੱਕ ਬਾਗਬਾਨੀ ਵੱਲ ਆਪਣਾ ਆਉਣਾ ਬਹੁਤ ਜ਼ਰੂਰੀ ਹੈ ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਇਹ ਸਰ ਫਾਰਮਰ ਨੇ ਟਿੱਬੇ ਦੇ ਉੱਪਰ ਬੇਰ ਲਾਇਆ ਹੋਇਆ ਹੈਗਾ ਇਹ ਬਹੁਤ ਖੁਸ਼ਕ ਜ਼ਮੀਨ ਸੀ ਇੱਥੇ ਪਾਣੀ ਦੀ ਵੀ ਬਹੁਤ ਕਿੱਲਤ ਸੀ ਤੇ ਹੁਣ ਜਦੋਂ ਉਹਨਾਂ ਨੇ 베ਰੀਆਂ ਦਾ ਲਾਇਆ ਤੁਸੀਂ ਦੇਖ ਰਹੇ ਹੋ ਨਵੇਂ-ਨਵੇਂ ਫਸਲੀ ਵਿਭਿੰਨਤਾ ਦੇ ਤਰੀਕੇ ਅਪਣਾ ਕੇ ਆਪਾਂ ਇੱਕ ਵਧੀਆ ਆਪਣੀ ਇਨਕਮ ਨੂੰ ਇੱਕ ਐਡਿਸ਼ਨਲ ਸੋਰਸ ਜਿਵੇਂ ਆਪਾਂ ਨਾਲ ਵਰਮੀ ਕੰਪੋਸਟ ਯੂਨਿਟ ਲਾ ਕੇ ਆਰਗੈਨਿਕ ਖੇਤੀ ਵੱਲ ਜਾ ਕੇ ਇਹ ਦੇਖੋ ਹੁਣ ਤੁਸੀਂ ਵੱਧ ਤੋਂ ਵੱਧ ਬਾਗਬਾਨੀ ਵਿਭਾਗ ਨਾਲ ਜੁੜ ਕੇ ਵੱਧ ਤੋਂ ਵੱਧ ਬਾਗਬਾਨੀ ਦੀਆਂ ਸਕੀਮਾਂ ਦਾ ਲਾਹਾ ਲੈ ਕੇ ਤੇ ਇੱਕ ਉਦਮੀ ਕਿਸਾਨ ਬਣ ਕੇ ਆਪਾਂ ਵੱਧ ਤੋਂ ਵੱਧ ਇਹਨਾਂ ਦਾ ਸਰਕਾਰ ਦੁਆਰਾ ਚਲਾਏ ਗਏ ਜਿੰਨੇ ਵੀ ਹੈਗੇ ਆ ਸਕੀਮਾਂ ਉਹਨਾਂ ਦਾ ਫਾਇਦਾ ਲਈਏ